ਹਲਕਾ ਬਾਬਾ ਬਕਾਲਾ ਦੇ ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਵਾਜ਼ ਸਾਫ਼ ਆ ਰਹੀ ਹੈ ਸਾਰਿਆਂ ਨੂੰ ਅਖੀਰ ਤੱਕ? ਠੀਕ ਹੈ ਜੀ। ਮੈਂ ਅੱਜ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨਾ ਚਾਹਣਾ। ਮੈਂ ਕਿਤੇ ਕਿਤੇ ਸੋਚਦਾ ਹੁੰਨਾ ਕਿ ਆਪਣੀ ਕੌਮ ਨੂੰ ਹੋ ਕੀ ਗਿਆ। ਆਪਾਂ ਸਮਝਦੇ ਹੀ ਨਹੀਂ ਕਿ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਆਪਾਂ ਆਪਣੀ ਫੌਜ ਨੂੰ ਹਲੇ ਤੱਕ ਨਹੀਂ ਸਮਝ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਕੀ ਚੀਜ਼ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ, ਖਾਲਸਾ ਪੰਥ ਦੀ ਫੌਜ ਹੈ। ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਹਾਂ। ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਪਤਾ ਨਹੀਂ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆਪਣੇ ਬਜ਼ੁਰਗਾਂ ਨੇ ਜਦੋਂ ਦੇਖਿਆ ਇੱਕ ਸੌ ਤਿੰਨ ਸਾਲ ਪਹਿਲੇ ਕਿ ਆਪਣੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ, ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ ਜਿਹੜਾ ਆਪਾਂ ਸੋਚ ਨਹੀਂ ਸਕਦੇ, ਬੋਲ ਨਹੀਂ ਸਕਦੇ। ਆਪਣੇ ਬਜ਼ੁਰਗ ਕੱਢੇ ਹੋਏ, ਉਦੋਂ ਦੀ ਲੀਡਰਸ਼ਿਪ ਇਕੱਠੀ ਹੋਈ, ਮਹੰਤਾਂ ਨੂੰ ਕੱਢਿਆ ਤੇ ਐਸਜੀਪੀਸੀ ਬਣਾਈ ਇੱਕ ਸੌ ਤਿੰਨ ਸਾਲ ਪਹਿਲੇ। ਜਦੋਂ ਬਣਾਈ, ਉਹਨਾਂ ਨੇ ਦੇਖਿਆ ਕਿ ਅੱਗੇ ਤੋਂ ਹਮਲਾ ਹੋਣ ਹੋ ਸਕਦਾ ਹੈ, ਜੇ ਅੱਗੇ ਤੋਂ ਹਮਲਾ ਹੋਇਆ ਫਿਰ ਕਿਵੇਂ ਬਚਾਂਗੇ? ਉਹ ਕਹਿੰਦੇ ਆਪਣੀ ਫੌਜ ਤਿਆਰ ਕਰੋ, ਆਪਣੀ ਪਾਰਟੀ ਤਿਆਰ ਕਰੋ। ਇੱਕ ਮਹੀਨੇ ਬਾਅਦ ਐਸਜੀਪੀਸੀ ਬੰਦ ਬਾਅਦ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਆ ਕਿਸੇ ਦੀ ਜਾਇਦਾਦ ਨਹੀਂ ਆ, ਕੌਮ ਦੀ ਜਾਇਦਾਦ ਹੈ। ਜਿੰਨਾ ਤੱਕ ਆਪਾਂ ਆ ਨਹੀਂ ਸੋਚਦੇ ਸਮਝਦੇ ਕਿ ਇਹ ਕੌਮ ਦੀ ਜਾਇਦਾਦ ਹੈ, ਜਿਹੜਾ ਆਉਂਦਾ ਅਕਾਲੀ ਦਲ ਤੇ ਹਮਲਾ ਕਰ ਦਿੰਦਾ ਹੈ, ਉਹਨਾਂ ਦੀ ਗੱਲਾਂ ਚ ਆ ਜਾਂਦੇ ਆ।
ਮੈਂ ਹੁਣੀ ਮੇਰਾ ਮੇਰੇ ਨਾਲ ਮੀਡੀਆ ਵਾਲਾ, ਉਹ ਮੈਨੂੰ ਦੱਸ ਰਿਹਾ ਸੀ, ਦਿਖਾ ਰਿਹਾ ਸੀ, ਇੱਥੇ ਨੌਜਵਾਨ ਖੜੇ ਐ, ਤੁਸੀਂ ਦੱਸੋ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਭੁੱਲੇ ਪਏ ਐ। ਪਹਿਲੀ ਜੂਨ ਚਾਲੀ ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ, ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ। ਚਾਲੀ ਸਾਲ ਹੋ ਗਏ। ਇਸ ਜਿਸ ਦਿਨ ਵੋਟਾਂ ਪਾਉਣੀਆਂ ਉਸ ਦਿਨ ਟੈਂਕ ਵਾੜਤੇ ਸੀ ਉਹਨਾਂ ਨੇ ਦਰਬਾਰ ਸਾਹਿਬ। ਚਾਲੀ ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਹਰਿਆਣੇ 'ਚ ਜਿੱਥੇ ਕੋਈ ਸਿੱਖ ਭੈਣ ਭਰਾ ਸੀ ਉਹਨੂੰ ਫੜਿਆ ਜਾਂਦਾ ਸੀ, ਉਹਦੇ ਅੱਗ ਉਹਨੂੰ ਅੱਗ ਲਾਈ ਜਾਂਦੀ ਸੀ। ਚਾਲੀ ਸਾਲ ਹੋ ਗਏ, ਇਨਸਾਫ ਨਹੀਂ ਮਿਲਿਆ। ਤੇ ਮੈਨੂੰ ਕੀ ਦਿਖਾ ਰਿਹਾ ਸੀ ਮੈਂ ਦੱਸਣਾ ਨਾ, ਚੁਰਾਸੀ ਚਾਲੀ ਸਾਲ ਪਹਿਲੇ ਚੁਰਾਸੀ ਚ ਆਪਣੇ ਨਾਲ ਹੋਇਆ, ਪਚਾਸੀ ਵਿੱਚ ਪੰਜਾਬ ਦੇ ਅਸੈਂਬਲੀ ਦੇ ਇਲੈਕਸ਼ਨ ਸੀ, ਬੱਤੀ ਸੀਟਾਂ ਕਾਂਗਰਸ ਲੈ ਗਈ, ਬੱਤੀ ਸੀਟਾਂ। ਮਾਝੇ 'ਚ ਦਸ ਸੀਟਾਂ ਕਾਂਗਰਸ ਜਿੱਤੀ ਸੀ। ਆਪਣੇ ਬੰਦੇ ਨਹੀਂ ਵੋਟਾਂ ਪਾ ਦਿੱਤੀਆਂ ਐਡੇ ਬਾਵਜੂਦ ਤੁਹਾਡੇ ਫਿਰ ਵੀ ਆਪਾਂ ਸਮਝਦੇ ਨਹੀਂ। ਖਾਲਸਾ ਜੀ, ਜਿਹੜੀ ਕੌਮ ਜਿਹੜੀ ਕੌਮ ਇਕੱਠੀ ਨਹੀਂ ਰਹਿੰਦੀ ਉਹ ਕੌਮ ਖਤਮ ਹੋ ਜਾਂਦੀ ਹੈ। ਅੱਜ ਅਠਾਰਾਂ ਪਰਸੈਂਟ ਮੁਸਲਿਮ ਭਾਈਚਾਰਾ ਹੈ, ਅਠਾਰਾਂ ਪਰਸੈਂਟ ਆਬਾਦੀ ਹੈ ਮੁਸਲਿਮ ਭਾਈਚਾਰੇ ਦੀ ਪੂਰੇ ਦੇਸ਼ ਵਿੱਚ, ਪਰ ਰੋਜ਼ ਰੋਲ ਕੇ ਰੱਖਦੇ ਉਹਨਾਂ ਨੂੰ ਬੀਜੇਪੀ ਵਾਲੇ। ਆਪਾਂ ਇਕੱਲੇ ਦੋ ਪਰਸੈਂਟ ਹੈ। ਆਪਾਂ ਹਲੇ ਕਿਉਂ ਬਚੇ ਆ? ਕਿਉਂਕਿ ਤੁਹਾਡੀ ਇੱਕ ਤਾਕਤ ਹੈ, ਪਾਰਟੀ ਹੈ ਅਕਾਲੀ ਦਲ। ਉਹਨਾਂ ਮੁਸਲਿਮ ਭਰਾ ਦੀ ਕੋਈ ਪਾਰਟੀ ਹੈ ਹੀ ਨਹੀਂ। ਅਸੀਂ ਫਿਰ ਵੀ ਦਬਕਾ ਲੜਾਈ ਨੂੰ ਲੜ ਕੇ ਲੜਾਈ ਲੜ ਲੈਂਦੇ ਹਾਂ, ਪਰ ਤੁਸੀਂ ਇਸ ਪਾਰਟੀ ਨੂੰ ਕਮਜ਼ੋਰ ਕਰ ਲਿਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਪਹਿਲਾ ਸਵਾਲ ਪੁੱਛਣਾ ਚਾਹਣਾ, ਬੰਦੀ ਸਿੱਖ ਕੌਣ ਹੈ? ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਜਦੋਂ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ, ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਉਹ ਇਮੋਸ਼ਨਲ ਹੋ ਗਏ, ਉਹਨਾਂ ਨੇ ਉਹਨਾਂ ਦੇ ਹੋਸ਼ ਉੱਡ ਗਏ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ। ਉਹਨਾਂ ਨੇ ਕਦਮ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਜੋ ਅਸੀਂ ਚੁੱਕਿਆ ਆਪਣੇ ਦਿਲੋਂ ਚੁੱਕਿਆ ਸੀ, ਪਰ ਹੁਣ ਦੇਸ਼ ਦੀ ਕਾਨੂੰਨ, ਦੇਸ਼ ਦਾ ਕਾਨੂੰਨ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਓਨੀ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਛੱਡ ਦਿਓ, ਅਸੀਂ ਕਹਿ ਰਹੇ ਹਾਂ ਜੇ ਪੰਦਰਾਂ ਸਾਲ ਉਮਰ ਕੈਦ ਦੀ ਹੈ, ਅਸੀਂ ਚੌਂਤੀ ਸਾਲ ਕੱਟੀ ਬੈਠੇ ਹਾਂ। ਉਹ ਹੈ ਬੰਦੀ ਸਿੱਖ। ਇੱਥੇ ਭਾਈ ਗੁਰਦੀਪ ਸਿੰਘ ਖੇੜਾ, ਉਹਨਾਂ ਦੀ ਧਰਮ ਪਤਨੀ ਬੀਬੀ ਜੀ, ਇੱਕ ਮਿੰਟ ਆਇਓ।
ਬੀਬੀ ਗੁਰਜੀਤ ਕੌਰ, ਦੇਖੋ ਆਹ ਪਰਿਵਾਰ ਹੈ ਬੰਦੀ ਸਿੱਖ, ਜਿਨ੍ਹਾਂ ਨੇ ਚੌਂਤੀ ਸਾਲ, ਚੌਂਤੀ ਸਾਲ, ਚੌਂਤੀ ਸਾਲ, ਭਾਈ ਬਲਵੰਤ ਸਿੰਘ ਰਾਜੋਆਣਾ ਉਨੱਤੀ ਸਾਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ ਉਨੱਤੀ ਸਾਲ, ਭਾਈ ਜਗਤਾਰ ਸਿੰਘ ਹਵਾਰਾ ਅਠਾਈ ਸਾਲ, ਭਾਈ ਪਰਮਜੀਤ ਸਿੰਘ ਭੋਰਾ ਅਠਾਈ ਸਾਲ, ਤਾਰਾ ਜਗਤਾਰ ਸਿੰਘ ਤਾਰਾ ਅਠਾਈ ਸਾਲ, ਉਨੱਤੀ ਸਾਲ। ਇੱਥੇ ਮੇਰਾ ਵੀਰ ਆਇਆ ਹੈ, ਹਲੇ ਇੱਕ ਸਾਲ, ਇੱਕ ਸਾਲ ਵੀ ਨਹੀਂ ਜੇਲ੍ਹ ਕੱਟੀ ਤੇ ਮੈਨੂੰ ਕੱਢੋ, ਮੈਨੂੰ ਕੱਢੋ, ਮੈਂ ਪੰਜਾਬ ਪੰਥ ਹੈ, ਮੈਂ ਪੰਜਾਬ ਦੀ ਆਵਾਜ਼ ਹੈ। ਆਹ ਵਿਚਾਰੇ ਕੌਣ ਹੈ? ਜਦੋਂ ਅਸੀਂ ਭਾਈ ਰਾਜੋਆਣਾ ਨੂੰ ਖੜਾ ਕੀਤਾ ਸੰਗਰੂਰ 'ਚ, ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ, ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ। ਭਾਈ ਰਾਜੋਆਣਾ ਜਿਹਨੇ ਅਠਾਈ ਸਾਲ ਜੇਲ੍ਹ ਕੱਟੀ ਤੇ ਉਹ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ, ਕਹਿੰਦਾ ਜੇ ਫਾਂਸੀ ਦੇਣੀ ਹੈ ਦੇ ਦਿਓ, ਪਰ ਇੱਕ ਪਾਸੇ ਨਿਪਟੇਰਾ ਕਰੋ। ਕੁਰਬਾਨੀ ਉਹ ਹੁੰਦੀ ਹੈ, ਆ ਨਹੀਂ ਕਿ ਹਲੇ ਸਾਲ ਹੀ ਪੂਰਾ ਨਹੀਂ ਹੋਇਆ। ਮੈਂ ਪੁੱਛਣਾ ਤੁਹਾਨੂੰ, ਹੋਰ ਦੱਸਣਾ ਚਾਹਣਾ, ਐਨਐਸਏ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਸੋਲਾਂ ਸਾਲ ਐਨਐਸਏ 'ਚ ਰੱਖਿਆ, ਸੋਲਾਂ ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ। ਬਾਦਲ ਸਾਹਿਬ ਨੇ ਕਿਹਾ ਨਾ ਮੈਂ ਜ਼ਮਾਨਤ ਲਊਂਗਾ, ਨਾ ਮੈਂ ਪਰੋਲ ਤੇ ਆਊਂਗਾ, ਮੈਂ ਝੁਕਣਾ ਨਹੀਂ। ਕੱਲੇ ਬਾਦਲ ਸਾਹਿਬ ਨਹੀਂ, ਬਹੁਤ ਲੀਡਰ ਇੱਥੇ, ਕੋਈ ਬਜ਼ੁਰਗ ਵੀ ਬੈਠੇ ਹੋਣੇ ਜਿਨ੍ਹਾਂ ਨੇ ਚਾਰ ਸਾਲ, ਪੰਜ ਸਾਲ ਐਨਐਸਏ ਚ ਲਾਏ ਹੈ। ਉਹ ਇਹ ਜਿਹਾ ਐਨਐਸਏ ਸੀ, ਅੱਜ ਵਾਂਗੂ ਨਹੀਂ। ਮੈਨੂੰ ਯਾਦ ਹੈ ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪਰੋਲ ਲੈ ਲਓ ਚਾਰ ਦਿਨ ਦੀ, ਕਹਿੰਦੇ ਮੈਂ ਨਹੀਂ ਪਰੋਲ ਲੈਂਦਾ, ਮੇਰੇ ਕੌਮ ਮੇਰੇ ਬੇਟੀ ਦੀ ਵਿਆਹ ਕਰੂਗੀ। ਆ ਹੈ ਅਕਾਲੀ ਦਲ। ਇੱਥੇ ਇੱਕ ਸਾਲ ਹੋਇਆ ਨਹੀਂ, ਸਾਰੇ ਚੱਲ ਪਏ ਕਿ ਸਾਡਾ ਪੰਥ ਹੈ, ਸਾਡਾ ਪੰਥ ਹੈ। ਮੈਂ ਪੁੱਛਣਾ ਚਾਹੁੰਦਾ ਇੱਕ ਹੋਰ, ਕੋਈ ਜਾਣਦਾ ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ, ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹਣਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ?
ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ, ਅੰਮ੍ਰਿਤਧਾਰੀ ਸੀ, ਬਾਲ ਸੀਗੇ। ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ। ਫੋਟੋਆਂ ਦੇਖ ਲਓ ਤੁਸੀਂ, ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ। ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ ਸੋਲਾਂ ਸੋਲਾਂ ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਮੱਲਾ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, ਚੌਂਤੀ ਸਾਲ ਚੌਂਤੀ ਸਾਲ ਆਪਣੀ ਭੈਣ ਘਰੇ ਰਹੀ ਹੈ, ਇਹਨੂੰ ਛੁਡਾਉਣ ਵਾਸਤੇ ਤਾਂ ਕਹਿੰਦੀ ਰਹੇ। ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ। ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛੁਡਾਉਣ ਵਾਸਤੇ, ਫਿਰ ਲੜਾਈ ਕਿਹਦੀ ਹੈ? ਹੁਣ ਤੁਹਾਡੀ ਇੱਕ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ, ਤੁਸੀਂ ਉਹਦੇ ਤੇ ਭਰੋਸਾ ਰੱਖੋ। ਅਸੀਂ ਕਿਹਾ ਸੀ ਬੀਜੇਪੀ ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਰੱਖਿਆ? ਅਸੀਂ ਐਨਐਸਏ ਦੇ ਖਿਲਾਫ ਅਕਾਲੀ ਦਲ, ਮੈਂ ਬਿਆਨ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਫੜ ਹੀ ਲਿਆ, ਪੰਜਾਬ ਦੀ ਜੇਲ੍ਹ 'ਚ ਲਿਆਓ। ਅਸੀਂ ਲੜਦੇ ਸੀ ਲੜਾਈ, ਅਸੀਂ ਬੰਦੀ ਸਿੱਖਾਂ ਦੀ ਲੜਾਈ। ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ। ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਾਵੇਂ ਰਹਿਣ ਦਿਓ। ਦੂਜੀ ਗੱਲ ਜਿਹੜੇ ਤੁਹਾਨੂੰ ਪੁੱਛਣਾ ਚਾਹਣਾ, ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ 'ਚ ਗਏ, ਬਹੁਤ ਹੋਣੇ ਆ। ਜਦੋਂ ਤੁਹਾਨੂੰ ਉਦੋਂ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ, ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਅਕਾਲੀ ਬਾਪੂ ਜੀ। ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ, ਪੁਲਿਸ ਆਉਂਦੀ ਸੀ, ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਕਿ ਸਾਨੂੰ ਫੜ ਨਾ ਲਏ।
ਇੱਕੋ ਮਿੰਟ ਖਾਲਸਾ ਜੀ, ਵਲਟੋਹਾ ਸਾਹਿਬ ਨੂੰ ਭੇਜੋ ਪਾਰਲੀਮੈਂਟ, ਜੋ ਗੂੰਜੂ ਉੱਥੇ ਗੂੰਜੂ ਤਗੜਾ ਕੇ ਗੂੰਜੂਗਾ ਕਿ ਸਿਮਰਜੀਤ ਕੌਰ ਦੀ।
ਬੜੇ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਣਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਹ 'ਚ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ ਪੰਦਰਾਂ ਵੀਹ ਦਿਨ ਗਾਇਬ। ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੱਜਦੇ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ ਤਿੰਨ ਸਾਲ ਰੱਖਣਗੇ, ਚਾਰ ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, ਤਿੰਨ ਸਾਲ ਬਾਦਲ ਸਾਹਿਬ ਨੂੰ ਰੱਖਿਆ। ਸਾਨੂੰ ਛੇ ਛੇ ਮਹੀਨੇ ਮਿਲ ਨਹੀਂ ਦਿੰਦੇ ਸੀ, ਛੇ ਛੇ ਮਹੀਨੇ। ਮੈਨੂੰ ਯਾਦ ਆ, ਮੈਂ ਤੇ ਆਪਣੀ ਮਾਂ ਮਦਰ, ਉਹਨਾਂ ਨਾਲ ਮੈਂ ਮਿਲਣ ਗਿਆ ਕੋਇੰਬਟੂਰ ਜੇਲ੍ਹ ਤਾਮਿਲ। ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ, ਪੁਲਿਸ ਆਉਂਦੀ ਸੀ, ਸਾਨੂੰ ਘਰੋਂ ਕੱਢ ਦਿੰਦੀ ਸੀ, ਕਹਿੰਦਾ ਯਾਰ ਅੱਤਵਾਦੀ ਆ ਗਏ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹਨ ਨਹੀਂ ਦਿੰਦਾ ਸੀ। ਫਿਰ ਜਾਰਜ ਫਰਨੈਂਡਸ, ਉਦੋਂ ਜਨਤਾ ਪਾਰਟੀ ਸੀ, ਜਾਰਜ ਫਰਨੈਂਡਸ ਉੱਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਟੈਲੀਫੋਨ ਕੀਤਾ, ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ, ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ ਦੀ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ ਛੇ ਛੇ ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ। ਤੇ ਜਦੋਂ ਮੌਕਾ ਮਿਲਦਾ ਸੀ, ਇੱਕ ਬੰਦਾ ਮੈਂ ਬੈਠਾ, ਮੇਰੀ ਮਾਤਾ ਜੀ ਬੈਠੇ ਐ, ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ, ਕਿੱਥੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ 'ਚ ਗੱਲ ਕਰੋ। ਪੰਦਰਾਂ ਮਿੰਟ ਦੀ ਮੀਟਿੰਗ ਹੁੰਦੀ ਸੀ ਛੇ ਮਹੀਨਿਆਂ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ। ਮੈਂ ਕਿਹਾ ਅਸੀਂ ਤਾਂ ਪੰਜਾਬੀ ਕਿੰਨੇ ਹੀ, ਸਾਨੂੰ ਸਮਝ ਨਹੀਂ ਆਉਂਦੀ। ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ। ਆਪਾਂ ਹਲੇ ਵੀ ਨਹੀਂ ਸਮਝਦੇ। ਹੁਣ ਇੱਕ ਗੱਲ ਦੱਸੋ, ਤੁਸੀਂ ਜੇ ਵਕੀਲ ਕਰੋਗੇ ਆਪਣਾ, ਕਿਹੜਾ ਕਰੋਗੇ? ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਵਾਲਾ ਵਕੀਲ ਕਰੂਗਾ? ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ? ਰਾਜਦੇਵ ਬਰਨਾਲਾ। ਤੁਸੀਂ ਗੂਗਲ ਕਰ ਲਓ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ। ਜੇ ਹਲੇ ਵੀ ਨਹੀਂ ਆਪਾਂ ਸੋਚਾਂਗੇ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਇਕੱਲੇ ਸੋਚਣ ਵਾਸਤੇ ਕਹਿ ਰਿਹਾ। ਕੋਈ ਗੱਲ ਨਹੀਂ, ਬਹਿ ਜਾਂਦੇ। ਮੈਂ ਜਿਹੜਾ ਮੈਂ ਕਹਿ ਰਿਹਾ, ਮੈਂ ਸੋਚਣ ਵਾਸਤੇ ਕਹਿ ਰਿਹਾ, ਕਿਉਂਕਿ ਜਿਹੜਾ ਆਉਂਦਾ ਆਪਾਂ ਸੋਚਦੇ ਨੇ ਜੇ ਕੋਈ ਚੋਲਾ ਪਾ ਲੇ। ਹੁਣ ਆ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆ ਕਿ ਬੇਅਦਬੀ ਅਕਾਲੀ ਦਲ ਨੇ ਕਹੀ ਹੈ, ਬੇਅਦਬੀ ਅਕਾਲੀ ਦਲ। ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਤੁਸੀਂ ਮੇਰੇ ਘਰੇ ਚਲੇ ਜਾਓ, ਬਾਦਲ ਪਿੰਡ ਜਾਂ ਚੰਡੀਗੜ੍ਹ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕਣ ਤੋਂ ਬਗੈਰ, ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ।
ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਉਸ, ਕਿਉਂਕਿ ਇਹ ਏਜੰਸੀਆਂ ਦਾ ਕੰਮ ਹੈ। ਏਜੰਸੀਆਂ ਉਹ ਖੜਾ ਕਰਦੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ। ਜੇ ਨਹੀਂ ਸਮਝਾਂਗੇ, ਨੁਕਸਾਨ ਆਪਣਾ ਹੀ ਹੋਣਾ। ਜੇ ਕੋਈ ਬੰਦਾ ਏਜੰਸੀ ਦੀ ਸਪੋਰਟ ਨਾ ਹੋਏ, ਕਾਗਜ਼ ਨਹੀਂ ਦਾਖਲ ਹੋ ਸਕਦਾ। ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸਣਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈਏ ਆਪਣਾ। ਉਹ ਦਸ ਪੰਦਰਾਂ ਸਾਲ ਆਪਾਂ ਮੁੰਡੇ ਵੀ ਮਰਵਾ ਲਏ, ਆਪਣੇ ਪਰਿਵਾਰ ਵੀ ਮਰਵਾ ਲਏ, ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕਿ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆ, ਫਿਰ ਤੋਂ ਮਰਵਾਉਣੇ ਚਾਹੁੰਦੇ ਆ, ਸਾਰਾ ਕੁਝ ਕਰਨਾ ਚਾਹੁੰਦੇ ਆ, ਕਿ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਸੋ ਮੈਂ ਜਿਹੜੀ ਬੇਨਤੀ ਕਰਨ ਆਇਆ ਸੀ ਕਿ ਦਸ ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰਿਆਂ ਨੇ ਕਿਹਾ ਜੀ ਮਗਰ ਲੱਗ ਜਾਓ ਇਹਦੇ, ਡੱਕਾ ਨਹੀਂ ਤੋੜਿਆ ਪੰਜ ਸਾਲ। ਮੈਂ ਪਹਿਲੇ ਵੀ ਕਿਹਾ ਸੀ ਕਿ ਪੰਜ ਸਾਲ ਪਹਿਲੇ ਵੀ ਰਿਹਾ, ਕੁਛ ਨਹੀਂ ਕੀਤਾ ਇਹਨੇ, ਪਰ ਨਹੀਂ ਨਹੀਂ ਜੀ, ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ। ਜੇ ਝੂਠੀ ਸਹੁੰ ਖਾ ਲੈਂਦਾ, ਜਿਹੜੀ ਪਾਰਟੀ ਟੈਂਕਾਂ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਹੈ, ਆਪਾਂ ਉਹਨੂੰ ਵੋਟਾਂ ਪਾਈ ਜਾਂਦੇ ਆ, ਫਿਰ ਆਪਣੇ ਖੂਨ ਚ ਹੋ ਕੀ ਗਿਆ? ਉਹਦੇ ਬਾਅਦ ਫਿਰ ਤੋਂ ਆਇਆ ਭਗਵੰਤ ਮਾਨ ਝਾੜੂ ਵਾਲੇ, ਕੰਧਾਂ ਤੇ ਲਿਖਤਾ ਇੱਕ ਮੌਕਾ ਝਾੜੂ ਦੇ ਦਿਓ, ਸਾਰੇ ਕੌਮ ਨੇ ਝਾੜੂ ਝਾੜੂ ਕਰਤਾ। ਤੇ ਹੁਣ ਕੀ ਹੈ, ਪਛਤਾਈ ਜਾਂਦੇ ਆ। ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ। ਮੈਂ ਰੋਪੜ ਪੰਜਾਬ ਬਚਾਓ ਯਾਤਰਾ ਸ਼ਹਿਰ ਚ ਟੱਪ ਰਿਹਾ ਸੀ, ਇੱਕ ਗਰੀਬ ਬੰਦਾ ਥ੍ਰੀ ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ, ਥ੍ਰੀ ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ। ਮੈਂ ਜਿਵੇਂ ਯਾਤਰਾ ਕਰ ਰਿਹਾ, ਹੱਥ ਜੋੜੇ ਉਹਨੇ, ਮੈਨੂੰ ਹੱਥ ਜੋੜੇ, ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ ਥ੍ਰੀ ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ। ਮੈਂ ਕਿਹਾ ਪਤਾ ਨਹੀਂ ਕੋਈ ਕੰਮ ਕੁਮ ਹੋਣਾ ਜਾਂ ਕੁਝ ਹੋਣਾ। ਆਪਣੀ ਜੇਬ ਚੋਂ ਵੀਹ ਰੁਪਏ ਕੱਢੇ ਉਹਨੇ, ਗਰੀਬ ਬੰਦਾ। ਕਹਿੰਦੇ ਜੀ ਮੈਂ ਪੂਰੇ ਦਿਨ ਦੇ ਆ ਵੀਹ ਰੁਪਏ ਕਮਾਏ ਆ, ਮੈਂ ਤੁਹਾਨੂੰ ਦੇਣਾ ਚਾਹਣਾ, ਸਾਡੇ ਪੰਜਾਬ ਨੂੰ ਬਚਾ ਲਓ, ਸਾਨੂੰ ਬੁਰਾ ਹਾਲ ਕਰਤਾ ਝਾੜੂ ਵਾਲਿਆਂ ਨੇ। ਆ ਉਹਦੇ ਲਫ਼ਜ਼ ਹੈ ਵੀਹ ਰੁਪਏ। ਦੇਖੋ ਜਜ਼ਬਾ। ਹੁਣ ਝਾੜੂ ਵਾਲਿਆਂ ਨੇ ਕੀਤਾ ਕੀ ਹੈ? ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ, ਤੁਸੀਂ ਜ਼ਿਆਦਾ ਟਾਈਮ ਨਾ ਲਈਏ, ਆਪਾਂ ਪੰਜਾਹ ਸਾਲ ਪਿਛਲੇ ਪਿਛਲੇ ਪੰਜਾਹ ਸਾਲ ਦਾ ਹਿਸਾਬ ਲੈ ਲਈਏ। ਪਿਛਲੇ ਪੰਜਾਹ ਸਾਲ ਚ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਦਸ ਬਾਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਗਵਰਨਰ ਰਾਜ ਅਤਵਾਦ ਦਾ ਟਾਈਮ ਸੀ, ਉਹਦੇ ਬਾਕੀ ਸਮਾਂ ਕਾਂਗਰਸ ਦੇ ਰਾਜ ਰਿਹਾ। ਮੈਂ ਹੁਣ ਤੁਹਾਨੂੰ ਸਵਾਲ ਕਿਸਾਨਾਂ, ਸਾਰੇ ਕਿਸਾਨ ਬੈਠੇ ਆ, ਤੁਹਾਨੂੰ ਪੁੱਛਣਾ ਚਾਹੁੰਦਾ, ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, ਤੇਰਾਂ ਲੱਖ ਅਕਾਲੀ ਸਰਕਾਰ ਨੇ ਦਿੱਤੇ ਆ, ਸਾਢੇ ਤੇਰਾਂ ਲੱਖ। ਜਿਹੜਾ ਟਿਊਬਵੈੱਲ ਤੋਂ ਪਾਣੀ ਲਾਉਣੇ ਉਹ ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ। ਜਿਹੜਾ ਟਰੈਕਟਰ ਚਲਾਉਣੇ ਹੋ ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ, ਬਾਦਲ ਸਾਹਿਬ ਨੇ ਮਾਫ ਕੀਤਾ। ਜਿਹੜੀਆਂ ਨਹਿਰਾਂ ਤੇ ਕੱਸੀਆਂ ਚ ਪਾਣੀ ਆਉਂਦਾ, ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ। ਜਿਹੜੀਆਂ ਮੰਡੀਆਂ ਜਾ ਕੇ ਤੁਸੀਂ ਫਸਲ ਵੇਚਦੇ ਹੋ ਪਿੰਡਾਂ 'ਚ, ਉਹ ਬਾਦਲ ਸਾਹਿਬ ਨੇ ਬਣਾਈਆਂ। ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਈਆਂ। ਤੇ ਫਿਰ ਕੌਣ ਹੈ ਕਿਸਾਨ ਦੀ ਆਵਾਜ਼? ਕੌਣ ਹੈ ਤੁਹਾਡੀ ਆਵਾਜ਼? ਜਿਹੜਾ ਆਉਂਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਹਾਂ ਜਾਂ ਮੈਂ ਦੂਜਾ, ਤੇ ਉਹਨਾਂ ਦਾ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੋ, ਜਿਹੜਾ ਪਸੰਦ ਹੋ, ਕਿਉਂਕਿ ਉਹਨੂੰ ਪਤਾ ਹੈ ਖਾਲਸਾ ਕੌਮ ਦੀ ਫੌਜ ਹੈ। ਹੁਣ ਜੇ ਮੇਰੇ ਗਰੀਬ ਭਰਾ ਬੈਠੇ ਆ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਐਸਸੀ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ, ਲੜਕੀਆਂ ਨੂੰ ਸਾਈਕਲ ਗਿਆਰਵੀਂ ਦੀ ਵਾਰੀ ਨਹੀਂ ਦੇਣ ਵਾਲਾ ਅਕਾਲੀ ਦਲ, ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨਾ ਖੋਲ੍ਹਣ ਵਾਲਾ ਅਕਾਲੀ ਦਲ। ਹੁਣ ਸਾਰੇ ਬੰਦ ਹੈ, ਕੋਈ ਰੌਲਾ ਪੈਂਦਾ, ਬਦਲਾਅ ਬਦਲਾਅ ਬਦਲਾਅ, ਜਿਹੜਾ ਹੁੰਦਾ ਬਦਲਾਅ। ਅੱਜ ਤੁਸੀਂ ਦੇਖ ਲਓ ਸੜਕਾਂ, ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪਠਾਨਕੋਟ ਚਲੇ ਜਾਓ, ਜਲੰਧਰ ਚਲੇ ਜਾਓ, ਬਠਿੰਡੇ ਚਲੇ ਜਾਓ, ਹੁਣ ਦੇਖੋ ਸੜਕਾਂ ਕਿਹੋ ਜਿਹੀਆਂ ਬਣਾਤੀਆਂ, ਪਹਿਲੇ ਕਿਤੇ ਬਣੀਆਂ ਆ? ਇੱਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ, ਗਰਮੀਆਂ ਤੁਹਾਨੂੰ ਅੱਠ ਅੱਠ ਘੰਟੇ ਦੇ ਕੱਟ ਲੱਗਦੇ ਹੁੰਦੇ ਸੀ। ਆ ਬਿਜਲੀ ਪੂਰੇ ਕਰਨ ਵਾਲਾ ਅਕਾਲੀ ਦਲ ਹੈ। ਜਿੰਨੇ ਥਰਮਲ ਪਲਾਂਟ ਪੰਜਾਬ ਬਣਾਇਆ ਅਕਾਲੀ ਦਲ ਨੇ ਬਣਾਇਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਭਾਵੇਂ ਅੰਮ੍ਰਿਤਸਰ ਏਅਰਪੋਰਟ ਹੈ ਇੰਟਰਨੈਸ਼ਨਲ, ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਹੈ, ਆਪਣਾ ਬਠਿੰਡਾ ਤੋਂ ਲੈ ਕੇ ਜਲੰਧਰ ਵਾਲਾ ਏਅਰਪੋਰਟ, ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਇਆ। ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਝਾੜੂ ਵਾਲੇ ਦੀ ਕੋਈ ਨਿਸ਼ਾਨੀ ਹੈ ਹੀ ਨਹੀਂ। ਜੇ ਸੇਵਾ ਕਰਨ ਵਾਲਾ ਅਕਾਲੀ ਦਲ, ਤੁਹਾਡੀ ਬਾਂਹ ਫੜਨ ਵਾਲਾ ਅਕਾਲੀ ਦਲ, ਤੁਹਾਡੀ ਲੜਾਈ ਲੜਨ ਵਾਲਾ ਅਕਾਲੀ ਦਲ, ਫਿਰ ਆਪਾਂ ਅਕਾਲੀ ਦਲ ਨਾਲ ਕਿਉਂ ਨਹੀਂ ਖੜਦੇ? ਆ ਦਸ ਸਾਲ ਤੁਹਾਡੇ ਖਰਾਬ ਹੋ ਗਏ, ਦਸ ਸਾਲ। ਜਿਹੜਾ ਵੀਹ ਸਾਲ ਦਾ ਮੁੰਡਾ ਸੀ ਤੀਹ ਸਾਲ ਦਾ ਹੋ ਗਿਆ, ਚਾਲੀ ਸਾਲ ਵਾਲਾ ਪੰਜਾਹ ਸਾਲ ਦਾ ਹੋ ਗਿਆ। ਆਪਾਂ ਇੱਕ ਵੋਟ ਪਾ ਕੇ ਆਪਾਂ ਆਪਣੇ ਪੰਜ ਸਾਲ ਖਰਾਬ ਕਰ ਦਿੰਦੇ ਹਾਂ। ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਗੁਜਰਾਤ ਜਾ ਕੇ ਦੇਖੋ, ਪੈਂਤੀ ਸਾਲ ਹੋ ਗਏ ਲਗਾਤਾਰ ਬੀਜੇਪੀ ਦੀ ਸਰਕਾਰ ਬਣਦੇ ਨੇ, ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਤਾਂ ਸਾਰਾ ਮੋਦੀ ਦੇਣ ਵਾਲਾ, ਅਸੀਂ ਤਜਰਬਾ ਕਰਨਾ ਨਹੀਂ।
ਜਿਹੜਾ ਆਪਾਂ ਬਾਰ-ਬਾਰ ਤਜਰਬਾ ਕਰਦੇ ਰਹਿੰਦੇ ਹਾਂ, ਨੁਕਸਾਨ ਆਪਣਾ ਕਰ ਦਿੱਤਾ। ਤੁਹਾਡੀ ਆਪਣੀ ਕੌਮ ਨੂੰ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰ ਦਿੱਤਾ। ਹੁਣ ਉਹਦਾ ਨੁਕਸਾਨ ਦੱਸਾਂ ਕੀ ਹੋਇਆ? ਆ ਦਸ ਸਾਲ ਤੁਸੀਂ ਕਮਜ਼ੋਰ ਕਰ ਦਿੱਤਾ। ਆ ਰਾਸ਼ਟਰੀ ਆਰਐਸਐਸ ਨੇ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਭੰਗ ਕਰਕੇ, ਐਕਟ ਬਦਲ ਕੇ ਹੁਣ ਕੰਪਲੀਟ ਕਬਜ਼ਾ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਦਾ ਹੋ ਗਿਆ। ਤਖਤ ਪਟਨਾ ਸਾਹਿਬ ਤੇ ਪੂਰਾ ਕੰਟਰੋਲ ਆਰਐਸਐਸ ਦਾ ਹੋ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਰੀ ਕਮੇਟੀ ਆਰਐਸਐਸ ਦੇ ਕੰਟਰੋਲ ਚ ਆ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਹੈ, ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਤੋੜਨ ਦੀ, ਇਹਨਾਂ ਨੇ ਉਹ ਵੀ ਤੋੜ ਦਿੱਤੀ। ਬੀਜੇਪੀ ਨੇ ਤੇ ਹਰਿਆਣਾ ਅਲੱਗ ਬਣਾਤਾ। ਉੱਥੇ ਕੌਣ ਹੈ? ਦਾਦੂਵਾਲ ਪ੍ਰਧਾਨ ਹੈ। ਕੌਣ ਹੈ? ਆਰਐਸਐਸ। ਹੁਣ ਜਦੋਂ ਕਿਸਾਨ ਦੀ ਐਜੀਟੇਸ਼ਨ ਹੋਈ, ਕਿਸਾਨਾਂ ਦੀ ਲੜਾਈ ਲੜ ਰਹੇ ਸੀ, ਬਾਰਡਰ ਸੀਲ ਕੀਤਾ ਸੀ, ਹਰਿਆਣੇ ਦੇ ਗੁਰੂ ਘਰਾਂ 'ਚ ਪੁਲਿਸ ਰਹਿੰਦੀ ਸੀ। ਜਿੱਥੇ ਸ਼ਰਧਾਲੂ ਦੇ ਆਪਣੇ ਕਿਸਾਨ ਪਹਿਲੇ ਹੁੰਦੇ ਸੀ, ਹੁਣ ਪੁਲਿਸ ਰਹਿਣ ਲੱਗੀ ਕਿਉਂਕਿ ਉਹਨਾਂ ਦਾ ਕਬਜ਼ਾ। ਫਿਰ ਕਦੋਂ ਜਾਗੋਗੇ? ਹੁਣ ਜਿਹੜਾ ਆਉਂਦਾ ਮੈਂ ਪੰਥ ਹੈ, ਮੈਂ ਪੰਥ ਹੈ, ਜੇ ਆਪਣਾ ਪੰਥ ਨੂੰ ਨਹੀਂ ਪਛਾਣਦੇ ਫਿਰ ਨੁਕਸਾਨ ਤੁਹਾਡਾ ਹੀ ਹੋਣਾ। ਸੋ ਮੈਂ ਜਿਹੜੀਆਂ ਗੱਲਾਂ ਅੱਜ ਕੀਤੀਆਂ, ਮੈਂ ਸੋਚੋ ਜੇ ਤੁਸੀਂ ਜਿਹੜਾ ਆਉਂਦਾ, ਹੁਣ ਕੀ ਭਾਈ ਮੋਹਕਮ ਸਿੰਘ ਨੂੰ ਤੁਸੀਂ ਪੰਥ ਕਹਿ ਸਕਦੇ ਹੋ? ਸ਼ਕਲ ਤੋਂ ਐ ਲੱਗੂਗਾ ਪਤਾ ਨਹੀਂ ਇਹ ਤੋਂ ਵੱਡਾ ਪੰਥਕ ਨਹੀਂ, ਪਰ ਪਿੱਛੇ ਏਜੰਸੀ ਦਾਦੂ ਸਿਮਰਨਜੀਤ ਸਿੰਘ ਮਾਨ। ਮੈਂ ਆਪ ਗਿਆ ਸਿਮਰਨਜੀਤ ਸਿੰਘ ਮਾਨ ਦੇ ਹੱਥ, ਉਹਦੇ ਘਰੇ ਗਿਆ। ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ, ਅਸੀਂ ਤੁਹਾਡਾ ਸਾਥ ਦੇ ਚਾਹੁੰਦੇ ਆ, ਤੁਸੀਂ ਨਾਲ ਇਲੈਕਸ਼ਨ ਲੜੋ, ਤੁਸੀਂ ਭਾਈ ਰਾਜੋਆਣਾ ਨੂੰ ਸਪੋਰਟ ਕਰ ਦਈਏ ਬੀਬੀ ਨੂੰ। ਕਹਿੰਦਾ ਮੈਂ ਨਹੀਂ ਪਰਵਾਹ ਕਰਦਾ, ਮੈਂ ਲੜੂੰਗਾ, ਤੁਸੀਂ ਜੇ ਲੜਨਾ ਲੜੋ। ਹੁਣ ਕੀ ਕਰਦੇ ਆਪ? ਸਿਮਰਨਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਹੈ ਜੀ? ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਚਿੱਠੀ ਲੈ ਕੇ ਬਾਹਰ ਜਾਂਦੇ ਨਾ ਵੀਜ਼ਾ ਲੈਣ ਵਾਸਤੇ, ਪੁੱਛੋ ਕਿੰਨੇ ਪੈਸੇ ਲੈਂਦਾ ਹੈ? ਸਵਾ ਲੱਖ ਰੁਪਇਆ। ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ, ਉਹ ਬੰਦਾ ਤੁਸੀਂ ਪੰਥ ਕਹਿੰਦੇ ਹੋ? ਪੰਜ ਵੀ ਲਿੱਤਾ ਪੈਸੇ ਉਹਨੇ ਦਾ ਆ ਆ ਜਿਹੜਾ ਡਮਡਮਾ ਰੱਖਿਆ ਹੈ ਆਪਣੀ ਰੋਜ਼ ਦੀ ਦੁਕਾਨ ਚਲਾਉਣ ਵਾਸਤੇ, ਤੇ ਆਪਾਂ ਫਿਰ ਵੀ ਨਹੀਂ ਸਮਝਦੇ, ਫਿਰ ਵੀ ਨਹੀਂ ਸਮਝਦੇ ਆਪਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਹੁਣ ਗਲਤੀ ਨਾ ਕਰਿਓ। ਦੇਖੋ, ਆਪਾਂ ਆਪਣੇ ਨੁਕਸਾਨ ਕਰ ਦਾਂਗੇ। ਪੰਜਾਬ ਤੁਹਾਡਾ ਹੈ, ਅਕਾਲੀ ਦਲ ਤੁਹਾਡਾ ਹੈ, ਅਕਾਲੀ ਦਲ ਤੁਹਾਡੀ ਆਵਾਜ਼ ਹੈ, ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨੀ ਦੀ ਆਵਾਜ਼ ਹੈ। ਅਕਾਲੀ ਦਲ ਕਮਜ਼ੋਰ ਕਰਤਾ ਫਿਰ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਹਲੇ ਤਾਂ ਬਾਰਡਰ ਤੇ ਬੰਬ ਸਿੱਟੇ ਸੀ, ਨਹੀਂ ਤਾਂ ਤੁਹਾਨੂੰ ਘਰੋਂ ਘੜੀਸਣਗੇ।
ਸੋ ਜਿਹੜੀ ਮੈਂ ਭਾਈ ਅੰਮ੍ਰਿਤਪਾਲ ਬਾਰੇ ਸਵਾਲ ਪੁੱਛਿਆ, ਤੁਸੀਂ ਵੀ ਪਿੰਡ 'ਚ ਸਵਾਲ ਪੁੱਛੋ, ਜਿਹੜਾ ਤੁਹਾਨੂੰ ਪੁੱਛਣਾ ਹੈ ਉਹਨੂੰ ਇੰਨਾ ਪੁੱਛ ਲਿਓ ਕਿ ਭਾਈ ਸਾਹਿਬ ਦੱਸਿਓ ਹੈ ਕਿੱਥੋਂ, ਉਹ ਆਇਆ ਇੱਕਦਮ ਕਿਵੇਂ ਇੱਥੇ ਹੈ? ਜਿਹੜਾ ਬੰਦਾ ਇਹੋ ਜਿਹੀ ਗੱਲ ਕਰਦਾ ਹੋਇਆ ਉਹਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਪੁਲਿਸ। ਤੇ ਇੱਕ ਜਿਹੜੀ ਵੱਡੀ ਗੱਲ ਮੈਨੂੰ ਮਾੜੀ ਲੱਗੀ, ਇੱਕ ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ। ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੋ ਕੇ ਉਹਨਾਂ ਨੂੰ ਬਚਾਉਣ ਤੇ ਰੱਖਦੇ, ਕੋਈ ਹਮਲਾ ਨਾ ਕਰੇ, ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ। ਯਾਰ ਇੰਨੀਆਂ ਚੀਜ਼ਾਂ ਤੁਹਾਡੇ ਕੋਲੋਂ ਦੀ ਟੱਪੀਆਂ, ਅੱਖਾਂ ਤੋਂ ਨਿਕਲੀਆਂ। ਆਪਾਂ ਜਜ਼ਬਾਤੀ ਇੱਕਦਮ ਹੋ ਜਾਂਦੇ ਆ ਤੇ ਨੁਕਸਾਨ ਆਪਣਾ ਕਰਾ ਦਿੰਦੇ ਆ। ਇਸ ਕਰਕੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਹੈ, ਆਪਣੀ ਪਾਰਟੀ ਨੂੰ ਵੀ ਬਚਾ ਲਓ, ਪੰਜਾਬ ਵੀ ਬਚਾ ਲਓ, ਕਿਉਂਕਿ ਆਪਣਾ ਘਰ ਆਪਾਂ ਕਿਤੇ ਇੱਥੋਂ ਜਾ ਨਹੀਂ ਸਕਦੇ ਕਿਤੇ। ਜੇ ਤੁਸੀਂ ਸੋਚਦੇ ਕਿ ਇੱਥੇ ਕੋਈ ਹੋਰ ਕਿਤੇ ਚਲੇ ਜਾਵਾਂਗੇ, ਕਿ ਕਿਤੇ ਨਹੀਂ ਜਾ ਸਕਦੇ। ਇੱਥੇ ਰਹਿਣਾ, ਇੱਥੇ ਹੀ ਤਗੜੇ ਹੋਣਾ। ਆਹ ਖਾਲਸਾ ਕੌਮ ਦਾ ਘਰ ਹੈ, ਇਸ ਘਰ ਵਿੱਚ ਆਪਾਂ ਤਗੜੇ ਤਾਂ ਰਵਾਂਗੇ ਜੇ ਤੁਹਾਡੀ ਪਾਰਟੀ ਅਕਾਲੀ ਦਲ ਤਗੜੀ ਹੋਊਗੀ। ਤੇ ਮੇਰਾ ਵੀਰ ਵਿਰਸਾ ਸਿੰਘ ਵਲਟੋਹਾ ਦੇਖੋ ਲੜਾਈ ਲੜ ਰਿਹਾ ਹੈ ਆਪਣੀ ਪੰਥ ਦੀ, ਜਿਵੇਂ ਆਹ ਲੜਦਾ ਖਾਲਸਾ ਪੰਥ ਵਾਸਤੇ ਬਹੁਤ ਘੱਟ ਹੈ। ਇਹਨੂੰ ਵੋਟਾਂ ਬਣਾਓ, ਮੈਨੂੰ ਪੂਰੀ ਆਸ ਹੈ ਤੁਸੀਂ ਉਹਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।